ਕਿਹੜੀ ਕਣਕ ਦੀ ਰੋਟੀ ਸਿਹਤ ਲਈ ਚੰਗੀ ਹੁੰਦੀ ਹੈ ਤੇ ਪੱਕਣ ਦੇ ਵਿੱਚ ਵਧੀਆ ਹੁੰਦੀ ਹੈ? ਬਹੁਤ ਸਾਰੇ ਲੋਕ ਇਹ ਗੱਲਾਂ ਹੁਣ ਆਮ ਕਰਦੇ ਨੇ। ਜਦੋਂ ਕਣਕ ਦੀ ਬਿਜਾਈ ਇਹਨਾਂ ਦਿਨਾਂ ਦੇ ਵਿੱਚ ਹੋ ਰਹੀ ਹੈ ਤਾਂ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਇਹ ਵੀਡੀਓ ਇਸ ਲਈ ਸਾਂਝੀ ਕਰ ਰਹੇ ਹਾਂ ਕਿਉਂਕਿ ਸਾਡੇ ਵੱਲੋਂ ਪਿਛਲੇ ਸਾਲ ਵੀ ਹੈ ਜਿਹੜੀ P B W one chapati Punjab Khetibaadi University Ludhiana ਦੀ ਜਿਹੜੀ ਕਿਸਮ ਹੈ ਉਸ ਦੀ ਕਾਸ਼ਤ ਕੀਤੀ ਗਈ ਸੀ। ਥੋੜ੍ਹੇ ਥਾਂ ਦੇ ਵਿੱਚ ਟਰਾਇਲ ਕਰਕੇ ਅਸੀਂ ਵੇਖਿਆ ਤੇ ਇਸ ਨੂੰ ਬਿਲਕੁਲ ਜ਼ਹਿਰ ਮੁਕਤ ਰੱਖਿਆ ਸੀ। ਤੇ ਇਹ ਰੋਟੀ ਹੈ ਜਿਹੜੀ ਜਿੱਥੇ ਬਹੁਤ ਸਾਰੇ ਇਸ ਦੇ ਵਿੱਚ ਪੌਸ਼ਟਿਕ ਆਧਾਰ ਦੇ ਉੱਤੇ ਨਿਊਟਰੀਐਂਟਸ ਨੇ, ਗੁਣ ਨੇ ਇਹਦੇ ਵਿੱਚ, ਉੱਥੇ ਹੀ ਖਾਣ ਦੇ ਵਿੱਚ ਇਹ ਰੋਟੀ ਜਿਹੜੀ ਨਰਮ ਹੁੰਦੀ ਏ, ਪੱਕਣ ਤੋਂ ਕਾਫੀ ਦੇਰ ਬਾਅਦ ਵੀ ਇਹ ਰੋਟੀ ਹੈ ਜਿਹੜੀ ਸਖਤ ਨਹੀਂ ਹੁੰਦੀ ਤੇ ਇਸ ਦੀ ਨਰਮਾਈ ਹੈ ਜਿਹੜੀ ਉਵੇਂ ਹੀ ਰਹਿੰਦੀ ਹੈ। ਇਸ ਕਣਕ ਦਾ ਗੁੰਨਿਆ ਹੋਇਆ ਆਟਾ ਹੈ ਜਿਹੜਾ ਉਹ ਵੀ ਕਾਫੀ ਦੇਰ ਹੈ ਜਿਹੜਾ ਉਹ ਸਖਤ ਨਹੀਂ ਹੁੰਦਾ ਤੇ ਇਸ ਨੂੰ ਵਰਤਿਆ ਜਾ ਸਕਦਾ ਆਰਾਮ ਦੇ ਨਾਲ। ਕਿਸਾਨ ਦੋਸਤੋ, ਜੇਕਰ ਗੱਲ ਕਰੀਏ ਕਿ ਇਹ ਕਿੰਨੇ ਦਿਨ ਲੈਂਦੀ ਹੈ ਤਾਂ ਇੱਕ ਸੌ ਚੁਰੰਜਾ ਦਿਨ ਦੇ ਲਗਭਗ ਜਿਹੜਾ ਇਹ ਕਣਕ ਪੱਕਣ ਤੱਕ ਦਾ ਸਮਾਂ ਲੈਂਦੀ ਹੈ। ਸਤਾਰਾਂ ਕੁਇੰਟਲ ਦਾ ਇਸ ਦਾ ਔਸਤਨ ਜਿਹੜਾ ਝਾੜ ਹੈ ਉਹ ਦੱਸਿਆ ਗਿਆ। ਪਰ ਸਾਡੀ ਕੋਸ਼ਿਸ਼ ਇਹ ਜ਼ਰੂਰ ਹੋਣੀ ਚਾਹੀਦੀ ਹੈ ਕਿ ਜੇਕਰ ਅਸੀਂ ਆਪਣੇ ਘਰ ਦੇ ਲਈ ਹੀ ਬੀਜ ਰਹੇ ਹਾਂ ਤਾਂ ਇਸ ਨੂੰ ਜ਼ਹਿਰ ਮੁਕਤ, ਬਿਨਾਂ ਸਪਰੇਆਂ ਤੋਂ, ਬਿਨਾਂ ਰੇਹਾਂ ਤੋਂ ਕੀਤਾ ਜਾਵੇ। ਔਰਗੈਨਿਕ ਮੈਥਡਸ ਬਹੁਤ ਸਾਰੇ ਨੇ। ਪਿਛਲੇ ਸਾਲ ਸਾਡੇ ਵੱਲੋਂ ਹੈ ਜਿਹੜਾ ਬਾਸਮਤੀ ਦੀ ਕਾਸ਼ਤ ਹੈ ਕੁਝ ਰਕਬੇ ਦੇ ਵਿੱਚ, ਉਹ ਵੀ ਔਰਗੈਨਿਕ ਮੈਥਡ ਦੇ ਨਾਲ ਕੀਤੀ ਗਈ ਤੇ ਅਸੀਂ ਸਫਲ ਰਹੇ ਸੀ ਉਸ ਦੇ ਵਿੱਚ। ਤਾਂ ਘਰ ਦੇ ਲਈ ਜੋ ਵੀ ਤੁਸੀਂ ਅਨਾਜ ਪੈਦਾ ਕਰਨਾ ਹੈ ਤਾਂ ਕੋਸ਼ਿਸ਼ ਕਰੋ ਕਿ ਜ਼ਹਿਰ ਮੁਕਤ ਕਰੋ। ਇਹ ਤੁਹਾਡਾ ਥੋੜ੍ਹੇ ਥਾਂ ਦੇ ਵਿੱਚ ਕੀਤਾ ਗਿਆ ਟਰਾਇਲ ਹੋਵੇਗਾ ਤੇ ਇੱਕ ਕਿਸਾਨ ਹੈ ਜਿਹੜਾ ਉਹ ਆਪਣੇ ਖੇਤ ਦਾ ਸਾਇੰਟਿਸਟ ਹੁੰਦਾ ਤੇ ਉਸ ਦਾ ਖੇਤ ਹੈ ਜਿਹੜਾ ਉਸ ਦੇ ਲਈ ਲੈਬੋਰਟਰੀ ਹੁੰਦਾ ਹੈ, ਤਾਂ ਉਹ ਇਸ ਦੇ ਵਿੱਚੋਂ ਆਪ ਇਹ ਸਾਰੇ ਜਿਹੜੇ ਨੇ ਨਤੀਜੇ, ਰਿਜ਼ਲਟਸ ਜਿਹੜੇ ਨੇ ਉਹ ਲੈ ਕੇ ਵੇਖਦਾ ਹੈ ਕਿ ਕਿਸ ਤਰੀਕੇ ਦੇ ਨਾਲ ਨਵੀਆਂ ਚੀਜ਼ਾਂ ਕੀਤੀਆਂ ਜਾ ਸਕਦੀਆਂ। ਕਿਉਂਕਿ ਹੁਣ ਲੋਕ ਆਮ ਹੀ ਇਹ ਗੱਲਾਂ ਕਰਨ ਲੱਗ ਪਏ ਨੇ ਕਿ ਆਪਣੇ ਘਰ ਦੇ ਵਾਸਤੇ ਘੱਟੋ ਘੱਟ ਜ਼ਹਿਰ ਮੁਕਤ ਚੀਜ਼ਾਂ ਪੈਦਾ ਕਰੋ, ਸਬਜ਼ੀਆਂ, ਫਲ, ਅਨਾਜ। ਤਾਂ ਇਹ ਤੁਹਾਡਾ ਟਰਾਇਲ ਹੈ ਜਿਹੜਾ ਇਹ ਇਸ ਦੇ ਵਿੱਚ ਤੁਸੀਂ ਜਦੋਂ ਕਾਮਯਾਬੀ ਹਾਸਲ ਕਰਦੇ ਹੋ ਤਾਂ ਫਿਰ ਬਾਅਦ ਦੇ ਵਿੱਚ ਤੁਸੀਂ ਇਸ ਨੂੰ ਵੱਡੇ ਪੱਧਰ ਦੇ ਉੱਤੇ, ਵਪਾਰਕ ਪੱਧਰ ਦੇ ਉੱਤੇ ਵੀ ਲਿਜਾ ਸਕਦੇ ਹੋ, ਕਿਉਂਕਿ ਹੁਣ ਜਿਹੜੇ ਆਉਣ ਵਾਲੇ ਸਮੇਂ ਦੀ ਡਿਮਾਂਡ ਹੋਣੀ ਹੈ ਉਹ ਇਹੀ ਹੋਣੀ ਹੈ। ਹੁਣ ਲੋਕ ਐਮਪੀ ਦੀ ਕਣਕ ਨੂੰ ਤਰਜੀਹ ਦਿੰਦੇ ਨੇ ਤੇ ਇਹ chapati ਵਨ, ਜਿਸ ਨੂੰ P B W one ਦੇ ਨਾਮ ਦੇ ਨਾਲ ਜਾਣਿਆ ਜਾਂਦਾ, ਇਹ ਐਮਪੀ ਦੀ ਕਣਕ ਨੂੰ ਵੀ ਮਾਤ ਦਿੰਦੀ ਹੈ ਕਿਸਮ। ਤਾਂ ਇਹ ਸਾਡੇ ਪੰਜਾਬ ਦੀ ਆਪਣੀ ਕਿਸਮ ਹੈ। ਪੰਜਾਬ ਦੀਆਂ ਹੋਰ ਬਹੁਤ ਸਾਰੀਆਂ ਕਿਸਮਾਂ ਨੇ, ਹਿੰਦੁਸਤਾਨ ਦੀਆਂ ਬਹੁਤ ਸਾਰੀਆਂ ਪੁਰਾਣੀਆਂ ਦੇਸੀ ਕਿਸਮਾਂ ਨੇ ਤੇ ਉਸੇ ਤਰੀਕੇ ਦੇ ਨਾਲ ਇਹ ਕਿਸਮ ਹੈ ਜਿਹੜੀ ਇਹ ਵੀ ਨੰਬਰ ਵਨ ਦੇ ਵਿੱਚ ਹੈ ਤੇ ਇਸ ਨੂੰ ਤੁਸੀਂ ਜ਼ਰੂਰ ਅਜ਼ਮਾਓ ਤੇ ਤੁਸੀਂ ਆਪ ਇਹ ਟਰਾਇਲ ਕਰਕੇ ਵੇਖੋ ਕਿ ਤੁਹਾਨੂੰ ਕਿਸ ਤਰੀਕੇ ਦੇ ਰਿਜ਼ਲਟਸ ਮਿਲਦੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਾਣਕਾਰੀ ਦੇ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੇਹਾਂ ਸਪਰੇਆਂ ਤੋਂ ਬਿਨਾਂ ਜ਼ਹਿਰ ਮੁਕਤ ਖੇਤੀ ਦੀਆਂ ਬਹੁਤ ਸਾਰੀਆਂ ਵੀਡੀਓਜ਼ ਜਿਹੜੀਆਂ ਨੇ ਸਾਡੇ ਚੈਨਲ ਦੇ ਉੱਤੇ ਨੇ, ਤੁਸੀਂ।